ਕਬੂਤਰ ਪਾਣੀ ਪੀਣ ਦੀ ਝਾਕ 'ਚ ਹੈਗਾ, ਪਰ ਟਟੀਹਰੀ ਤੋਂ ਡਰਦਾ ਭੱਜ ਗਿਆ। ਪਾਣੀ ਰੱਖੋ ਹਮੇਸ਼ਾ ਛਾਵੇਂ ਤੇ ਬੱਠਲ ਭਰ ਕੇ, ਨਾਲੇ ਨਹਾ ਲੈਂਦੇ ਨੇ, ਨਾਲੇ ਪਾਣੀ ਪੀ ਲੈਂਦੇ ਨੇ। ਆਹ ਦੇਖੋ, ਕਬੂਤਰ ਪਾਣੀ ਪੀਣ ਲੱਗ ਗਿਆ ਨਾ, ਚਲੋ ਭੱਜ ਗਿਆ ਪੀ ਕੇ। ਹੁਣ ਟਟੀਹਰੀ ਉਡੀਕ 'ਚ ਆ, ਇਹ ਨਹਾਉਂਦੀ ਆ ਕਿ ਪਾਣੀ ਪੀਂਦੀ ਆ। ਉਹ ਲੱਗ ਗਈ ਪਾਣੀ ਪੀਣ। ਹਰੇਕ ਘਰੇ ਪਾਣੀ ਰੱਖੋ, ਕਿਉਂਕਿ ਜ਼ਮੀਨਾਂ ਸੁੱਕੀਆਂ ਨੇਗੀਆਂ, ਜਾਨਵਰਾਂ ਨੂੰ ਪਾਣੀ ਮਿਲਦਾ ਨਹੀਂ ਕਿਤੇ। ਇਹ ਵੀ ਇੱਕ ਕਿਸਮ ਦਾ ਪੁੰਨ ਹੀ ਆ। ਨਾਲੇ ਬਹਾਨੇ ਨਾਲ ਘਾਹ ਨੂੰ ਪਾਣੀ ਲੱਗੀ ਜਾਂਦਾ, ਨਾਲੇ ਜਾਨਵਰ ਪੀ ਜਾਂਦੇ ਨੇ, ਨਾਲੇ ਨਹਾਈ ਜਾਂਦੇ ਰਹਿੰਦੇ ਨੇਗੇ। ਉਹ ਚਿੜੀ ਆ ਗਈ ਨਾਲ ਹੁਣ। ਦੇਖੋ, ਮੂੰਹ ਡੁਬੋ ਡੁਬੋ ਕੇ ਨਹਾਉਂਦੀ ਹੈਗੀ। ਅੱਧੇ ਅੱਧੇ ਸਕਿੰਟ ਬਾਅਦ ਪਾਣੀ ਪੀਂਦੀ ਆ। ਬੱਠਲ 'ਚ ਵੜਨ ਦੀ ਤਿਆਰੀ ਆ, ਡਰਦੀ ਵੜ ਨਹੀਂ ਰਹੀ ਅਜੇ ਵਿੱਚ। ਦੇਖੋ, ਅੱਧੇ ਅੱਧੇ ਸਕਿੰਟ ਬਾਅਦ ਪਾਣੀ ਪੀਂਦੀ ਹੈ ਨਾ। ਚਲੋ, ਪਾਣੀ ਦੀ ਖੁਰਾਕ ਪੂਰੀ ਹੋ ਗਈ, ਹੁਣ ਦੂਜੇ ਖਾਣੇ ਦੀ ਤਿਆਰੀ ਨਿਕਲ ਪਈ।
ਪਾਣੀ ਜ਼ਰੂਰ ਰੱਖੋ, ਕਿਉਂਕਿ ਜਾਨਵਰ ਪੀ ਸਕਣ ਜਾਂ ਨਹਾ ਸਕਣ ਵਿਚਾਰੇ।